ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੋ ਕਿ ਸੰਗਤ ਜਿਹੜੇ ਵੀਰਾਂ ਦੇ ਕੁਛ ਸੱਟਾਂ ਲੱਗੀਆਂ ਏ, ਨਿੱਕੀਆਂ ਨਿੱਕੀਆਂ, ਮਤਲਬ ਕੋਈ ਕਿਸੇ ਦੇ ਕਹੀ ਵੱਜ ਗਈ, ਕਿਸੇ ਦਾ ਠੇਡਾ ਲੱਗ ਗਿਆ ਜਾਂ ਡਾਲਾ ਵੱਜ ਗਿਆ ਟਰਾਲੀ ਦਾ, ਤੇ ਹੁਣ ਉਹ ਲਿਸ਼ਕ ਦਾ ਟੀਕਾ ਲਵਾਉਂਦੇ ਆ। ਬਹੁਤ ਹੀ ਜ਼ਿਆਦਾ ਜਿਹੜੇ ਇਸ ਤਰ੍ਹਾਂ ਫੱਟੜ ਹੋਏ ਆ, ਸੇਵਾ ਕਰਦਿਆਂ ਕਰਦਿਆਂ ਕਿਸੇ ਦੇ ਕੋਈ ਨਾ ਕੋਈ ਚੀਜ਼ ਲੱਗ ਜਾਂਦੀ ਆ ਜੀ, ਤੇ ਪੈਰ ਖਰਾਬ ਹੋਏ ਆ, ਪਾਣੀ ਵਿੱਚ ਰਹਿ ਗਏ। ਬੜਾ ਹੀ ਹੌਸਲਾ ਸਿੰਘਾਂ ਦੇ ਵਿੱਚ, ਸੇਵਾ ਕਰਨ ਵਾਲਿਆਂ ਵਿੱਚ, ਫਿਰ ਵੀ ਚਲੋ ਲੱਗੇ ਆ। ਦਸ ਦਸ ਪੰਦਰਾਂ ਪੰਦਰਾਂ ਦਿਨ ਹੋ ਗਏ ਸੇਵਾ ਕਰਦਿਆਂ ਨੂੰ। ਮਹਾਰਾਜ ਆਪਣੇ ਇਸੇ ਤਰ੍ਹਾਂ ਇਹਨਾਂ ਨੂੰ ਸੇਵਾ ਵਿੱਚ ਲਾ ਕੇ ਰੱਖਣ।
ਨਾ ਸੇਵਾ ਕਰਦਿਆਂ ਤਾਰ ਵੱਜੀ ਹੈ।
ਹਾਂਜੀ, ਸੇਵਾ ਕਰਦਿਆਂ ਤਾਰ ਵੱਜੀ ਹੈ ਜੀ।
ਇਹਦੇ 'ਚ ਇੱਕ ਨਾ ਲਿਸ ਦਾ ਟੀਕਾ ਲਾ ਲਓ ਤੇ ਨਾਲ ਜਿਹੜੀ ਦਵਾਈ।
ਚਾਰ ਪੰਜ ਉਧਰ ਹੀ ਬੜਿਆਂ ਜ਼ਖਮ ਹੋਏ, ਉਧਰ ਹੀ ਬੜਿਆਂ ਦੇ ਹੋਏ ਪੈਰਾਂ ਤੇ ਹੱਥਾਂ ਤੇ, ਇਦਾਂ ਹੀ ਕੰਮ ਕਰਦਿਆਂ ਕਰਦਿਆਂ ਸੇਵਾ ਕਰ।
ਵਾਹਿਗੁਰੂ ਜੀ, ਅਸੀਂ ਪਿੰਡ ਮਰੜ ਤੋਂ ਸਰਪੰਚ ਬੋਲਦਾ ਮੇਜਰ ਸਿੰਘ। ਇਹ ਵਾਹਿਗੁਰੂ ਜੀ ਬੜੀ ਵੱਡੀ ਤਾਦਾਦ ਦੇ ਵਿੱਚ ਇੱਥੇ ਸੰਗਤਾਂ ਲੱਗੀਆਂ ਵਾ। ਇਹ ਵੀਰ ਆਏ ਸੀ Sangat Aid ਵੱਲੋਂ ਮੈਡੀਸਿਨ ਦੀ ਦਵਾਈ ਲੈ ਕੇ ਤੇ ਸੰਗਤਾਂ ਨੂੰ ਇੱਥੇ ਇਹਨਾਂ ਨੇ ਦਵਾਈ ਵੰਡੀ ਆ। ਇਹਨਾਂ ਦਾ ਧੰਨਵਾਦ ਵੀਰਾਂ ਦਾ। ਚਲੋ ਨੌਜਵਾਨ ਵੀਰੋ, ਤੁਹਾਡਾ ਬਹੁਤ ਵੱਡਾ ਸਹਿਯੋਗ ਸਾਨੂੰ ਅੱਠਾਂ ਦਸਾਂ ਦਿਨਾਂ ਤੋਂ ਮਿਲ ਰਿਹਾ ਹੈ, ਧੰਨਵਾਦ ਤੁਹਾਡਾ। ਹੋਰ ਵੀ ਨੌਜਵਾਨ ਵੀਰ ਜਿਹੜੇ ਲਾਗੇ ਬੰਨੇ ਸੁਣਦੇ ਆ ਮੇਰੀ ਆਵਾਜ਼ ਨੂੰ, ਨੌਜਵਾਨਾਂ ਦਾ ਹੀ ਕੰਮ ਆ ਵੀਰ ਜੀ। ਨੌਜਵਾਨੋ, ਜਿਹੜੇ ਤੋੜੇ ਤੁਸੀਂ ਨਹੀਂ ਭਰ ਕੇ ਲਿਆ ਸਕਦੇ ਤੇ ਤੁਸੀਂ ਉਵੇਂ ਆ ਜਾਓ, ਉਵੇਂ ਸੇਵਾ ਕਰਾ ਦਿਓ ਨਾਲ ਆਣ ਕੇ ਨਾ ਸੇਵਾ ਕੋਈ ਦੋ ਚਾਰ ਘੰਟੇ ਲਾ ਕੇ। ਤੇ ਜਿਹੜਾ ਵੀਰ ਤੋੜੇ ਭਰ ਕੇ ਲਿਆ ਸਕਦਾ ਉਹ ਤੇ ਫਿਰ ਬਹੁਤ ਹੀ ਵਧੀਆ, ਉਹਦਾ ਤੇ ਬੜੀ ਵੱਡੀ ਸੇਵਾ ਵਾ। ਅੱਜ ਬੜੀ ਵੱਡੀ ਤਾਦਾਦ ਦੇ ਵਿੱਚ ਆਂਸਲ ਪਿੰਡ ਤੋਂ ਬਾਬਾ ਜਸਵੰਤ ਸਿੰਘ ਸੋਢੀ, ਉਹਨਾਂ ਨੇ ਬੜੇ ਪੱਚੀ ਟਰਾਲੇ ਤੇ ਨਾਲ ਉਹਨਾਂ ਨੇ ਨੌਜਵਾਨ ਬਾਬਾ ਸੌ ਦੇ ਕਰੀਬ ਨੌਜਵਾਨ ਭੇਜੇ ਨੇ। ਅਸੀਂ ਜਿੰਨੇ ਵੀ ਇੱਥੇ ਸਾਡੇ ਕੋਲੇ ਵੀਰ ਆਏ, ਆਪਣਾ ਦਰਦ ਰੱਖ ਕੇ ਆਏ ਨੇ, ਗੁਰੂ ਮਹਾਂਪੁਰਖਾਂ ਦੇ ਸੇਵਾਦਾਰ ਜਾਂ ਸੰਤ ਸਮਾਜ ਜਾਂ ਕੋਈ ਵੀ, ਅਸੀਂ ਉਹਨਾਂ ਦਾ ਧੰਨਵਾਦ ਕਰਦੇ ਹਾਂ ਵੀਰ ਜੀ। ਇਸ ਦੁੱਖ ਦੀ ਘੜੀ ਦੇ ਵਿੱਚ ਤੁਹਾਡੇ ਆ ਦੁਆਵਾਂ ਦੇ ਸਦਕਾ, ਤੁਹਾਡੀ ਮਿਹਨਤ ਸਦਕਾ, ਜਿਹੜੀ ਤੁਸੀਂ ਸਿਰ ਤੋੜ ਮਿਹਨਤ ਕੀਤੀ ਉਹਦੇ ਸਦਕਾ ਹੀ ਅਸੀਂ ਬਚੇ ਖੜੇ ਹਾਂ। ਸਾਡੇ ਘਰ ਬਚਣ ਦੀ ਉਮੀਦ ਸਾਨੂੰ ਬਹੁਤ ਜ਼ਿਆਦਾ ਹੋ ਗਈ ਆ ਵਾਹਿਗੁਰੂ ਦੀ ਕਿਰਪਾ ਨਾਲ। ਥੋੜੀ ਬਾਹਲੀ ਜਿਹੜੀ ਕਸਰ ਰਹਿੰਦੀ ਆ ਕੋਈ ਦੋ ਚੌ ਦਿਨਾਂ ਦੀ, ਆਓ ਰਲ ਮਿਲ ਕੇ ਹੰਭਲਾ ਮਾਰ ਕੇ ਤੇ ਕੱਢੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਾਡੇ ਬਾਬਾ ਜੀ ਵੱਜਦੀ ਰਹਿੰਦੀ ਕਿ ਉਹ ਪਾਣੀ ਧਾਣੀ ਲਾਉਣੇ, ਕਹੀ ਵੱਜ ਗਈ, ਦਾਤਰੀ ਵੱਜ ਗਈ, ਆਹ ਗੱਲ ਈ ਓ।